ਦੀ ਆਪਣੇ ਟੀਚਰਸ ਨੂੰ ਕ੍ਰੈਡਿਟ ਦਤਾ ਕਿ ਤੁਸੀਂ ਬੱਚੇ ਦਾ ਜਿਹੜਾ ਬਿਹੇਵੀਅਰ ਹੈ ਸਕੂਲ ਦੇ ਵਿੱਚ ਕਲਾਸਰੂਮ 'ਚ ਉਹਦਾ ਡਿਸਕਸ਼ਨ ਉਹਨਾਂ ਦੇ ਪਾਤਾ ਪਿਤਾ ਨਾਲ ਕਰਨਾ ਕਿ ਬੱਚਾ ਅਗਰ ਚੁੱਪ ਰਹਿੰਦਾ ਹੈ ਕੀ ਕਾਰਨ ਹੋ ਸਕਤੇ ਹੈ ਬੱਚੇ ਨੇ ਹੋਰ ਜਿਹੜਾ ਵਿਦਿਆਕ ਵਿਕਾਸ ਹੈ ਕਿਵੇਂ ਹੋ ਸਕਦਾ ਤੇ ਪਾਤਾ ਪਿਤਾ ਨੂੰ ਜਿਹੜੇ ਟਿਪਸ ਦੇਣਗੇ ਕਿ ਤੁਸੀਂ ਹੋਰ ਆਪਣੇ ਬੱਚੇ ਨੂੰ ਕਾਮਯਾਬ ਕਰਨ ਲਈ ਕਿਉਂਕਿ ਬੱਚਾ ਸਿਰਫ ਸਕੂਲ 'ਚ 5-6 ਘੰਟੇ ਰਹਿੰਦਾ ਬਾਕੀ ਸਾਰਾ ਸਮਾਂ ਆਪਣੇ ਘਰੇ ਬਿਤੇ ਜਾਂਦਾ ਤਾਂ ਪੰਜਾਬ ਦੇ ਸਾਰੇ ਹੀ ਲਗਭਗ 20000 ਸਕੂਲਾਂ 'ਚ ਇਹ ਵਰਕਸ਼ਾਪ ਚੱਲ ਰਹੀ ਹੈ ਤੇ ਨਾਲ ਹੀ ਅੱਜ ਇੱਥੇ ਵੀ ਆਪਾਂ ਇੰਗਲਡੇ ਫੰਕਸ਼ਨ ਵੀ ਸੈਲੀਬ੍ਰੇਟ ਕਰ ਰਹੇ ਹਾਂ ਸਕੂਲ ਦੇ ਵਿੱਚ ਮੈਂ ਹਰ ਸਾਲ ਇੱਥੇ ਆਂਦਾ ਪਿਛਲੇ ਸਾਲ ਵੀ ਆਇਆ ਸੀ ਤੁਸੀਂ ਤੁਹਾਡੇ ਸਾਹਮਣੇ ਹੈ ਜੀ ਉਹ ਕਹਿੰਦੇ ਸੁਣੀ ਦੇ ਉੱਤੇ ਵਿਸ਼ਵਾਸ ਨਾ ਕਰੋ ਦੇਖਣ ਦੇ ਉੱਤੇ ਵਿਸ਼ਵਾਸ ਕਰੋ ਸਰਕਾਰੀ ਸਕੂਲਾਂ ਦੇ ਵਿੱਚ ਜਾ ਕੇ ਨੰਗਲ ਦਾ ਸਰਕਾਰੀ ਸਕੂਲ ਹੈ ਉਹ ਜਾ ਕੇ ਦੇਖੋ 2022 ਤੋਂ ਪਹਿਲਾਂ ਕਿਸੇ ਵੀ ਸਰਕਾਰੀ ਸਕੂਲ 'ਚ ਕੋਈ ਵੀ ਬੱਸ ਸਰਵਿਸ ਨਹੀਂ ਸੀ ਕਿਤੇ ਵੀ ਕੋਈ ਸਕਿਉਰਟੀ ਗਾਰਡ ਨਹੀਂ ਸੀ ਅੱਜ ਸਾਡੇ ਸਾਰੇ ਸੀਨੀਅਰ ਸੈਕੰਡਰੀ ਸਕੂਲਾਂ ਦੇ ਵਿੱਚ ਬੱਸ ਸਰਵਿਸ ਹੈ ਸਕਿਉਰਟੀ ਗਾਰਡ ਹੈ ਤੇ ਕੀਪੂਰ ਸਾਹਿਬ ਦੇ ਸਕੂਲ ਤਾਂ ਤੁਸੀਂ ਜਾ ਕੇ ਜੇ ਕਦੀ ਮੌਕਾ ਲੱਗੇ ਦੇਖਿਓ 12 ਕਰੋੜ ਰੁਪਏ ਲੱਗ ਰਿਹਾ ਤੇ ਰੋਪੜ ਦੀ ਮੁਹਾਲੀ ਦਾ ਵੀ ਕੋਈ ਪ੍ਰਾਈਵੇਟ ਸਕੂਲ ਵੀ ਦਾ ਬਰਾਬਰੀ ਨਹੀਂ ਕਰ ਪਾਊਗਾ ਇੰਨਾ ਸ਼ਾਨਦਾਰ ਅਸੀਂ ਇਰੂਨਲ ਬਣਾ ਰਹੇ ਹਾਂ ਨੰਗਲ ਚ ਵੀ ਅਸੀਂ ਸਕੂਲ ਆਫ ਫੈਮਿਨਿਅਸ ਦੇ ਫੇਸ 2 ਵੀ ਸ਼ੁਰੂ ਕਰਨ ਲੱਗੇ ਆ ਨੰਗਲ ਕੋਲ ਗਰਲ ਸਕੂਲ ਚ ਵੀ ਕੰਮ ਚੱਲ ਰਿਹਾ ਬਹੁਤ ਸਾਰੇ ਪ੍ਰਾਇਮਰੀ ਸਕੂਲ ਕੰਪੀਟ ਹੋ ਗਿਆ ਲਖੇੜ ਹੋ ਗਿਆ ਮੰਗੂਆ ਦਿਵਾੜੀ ਹੋ ਗਿਆ ਸਾਰੇ ਬਣ ਰਹੇ ਆ ਤੇ ਹੁਣ 50 ਹੋਰ ਨਵੇਂ ਸਕੂਲ ਬਣਾ ਰਹੇ ਆ ਜਿਦੇ ਵਿੱਚ ਡੁਕਲੀ ਪਿੰਡ ਦਾ ਪਾਸਲੀ ਪਿੰਡ ਦਾ ਰਾਏਪੁਰ ਦਾ ਇਸ ਸਾਲ மார்ਚ এপ্রিল ਤੋਂ ਕੰਮ ਸ਼ੁਰੂ ਹੋ ਜਾਊਗਾ এপ্রিল ਤੋਂ ਬਜਟ ਆ ਜੀਊਗਾ ਜਿੱਥੇ ਜਿੱਥੇ ਡਿਮਾਂਡ ਹੈ ਸਾਰੇ ਅਸੀਂ ਜਿਹੜੇ ਸਕੂਲ ਹੈ ਪ੍ਰਾਇਮਰੀ ਸਕੂਲ ਘੱਟੋ ਘੱਟ 50 ਪਿੰਡਾਂ 'ਚ 90 ਬਣ ਜਾਣਗੇ ਕਈ ਪਿੰਡਾਂ 'ਚ ਇਸ ਵਕਤ ਬੰਦ ਰਿਹਾ ਕੰਮ ਜਿਹੜਾ ਚੱਲਦਾ ਇਹੀ ਸ਼ੌਂਕ ਹੈ ਜੀ ਆਪ ਸਭ ਨੇ ਇੱਕ ਮੌਕਾ ਦਿੱਤਾ ਐਮਐਲਏ ਬਣਾਇਆ ਵੋਟਾਂ ਪਾਈਆਂ ਐਮਐਲਏ ਬਣਿਆ ਤਾਂ ਮੰਤਰੀ ਬਣਿਆ ਤੇ ਐਸੀ ਕਿਰਪਾ ਹੋਈ ਗੁਰੂ ਸਾਹਿਬ ਦੀ ਮਹਾਮੈਦੀ ਕੀ ਪੰਜਾਬ ਦਾ ਸਭ ਤੋਂ ਵਧੀਆ ਵਿਭਾਗ ਜਿੱਥੇ ਸਭ ਤੋਂ ਜ਼ਿਆਦਾ ਕੰਮ ਕਰ ਸਕਦੇ ਹਨ ਬੱਚਿਆਂ ਨਾਲ ਜੁੜਿਆ ਵਿਭਾਗ ਉਮੇਲਿਆ ਤੇ ਤੁਹਾਡੇ ਸਾਹਮਣੇ ਅੱਜ ਪੰਜਾਬ ਦੇ ਵਿੱਚ ਜਿਹੜਾ ਕੰਮ ਹੈ ਚਾਹੇ ਉਹ ਬਾਉਂਡਰੀ ਵਾਲਸ ਦਾ ਹੋਵੇ ਬੱਚੇ ਜ਼ਮੀਨ ਤੇ ਨਹੀਂ ਬੈਠਦੇ ਫਰਿਚਰ ਹੋਣ ਅੱਜ ਸਾਡੇ ਆਮ ਘਰਾਂ ਦੇ ਬੱਚੇ ਡਾਕਟਰ ਬਣ ਰਹੇ ਆ ਇੰਜੀਨੀਅਰ ਬਣ ਰਹੇ ਆ ਇਹ ਸਭ ਤਾਂ ਹੀ ਸੰਭ 可能 ਹੋਇਆ ਹੈ ਮੈਂ ਇੱਕ ਵਾਰੀ ਦੁਬਾਰਾ ਸਾਰੇ ਹੀ ਆਪ ਸਭ ਦਾ ਦਿਲੋਂ ਧੰਨਵਾਦ ਕਰਦਾ ਇਸ ਕੂਟਾ ਤੁਹਾਡੀ ਇੱਕ ਮੰਗ ਹੈ ਕਿ ਇਸ ਨੂੰ ਅਸੀਂ ਅਪਗ੍ਰੇਡ ਕਰਨਾ ਹੈ ਜਿਵੇਂ ਜਿਵੇਂ ਤੁਸੀਂ ਪੱਛੇ ਵਿਧਾਈ ਜਾਉਂਗੇ ਇੱਥੇ ਉਵੇਂਵੇਂ ਇਸ ਦੇ ਵਿੱਚ ਹੋਰ ਫੈਸਿਲਿਟੀਆਂ ਤੇ ਇਸ ਨੂੰ ਅਸੀਂ 12ਵੀਂ ਤੱਕ ਵੀ ਕਰਾਂਗੇ ਅੱਜ ਹਲਕੇ ਦੇ ਵਿੱਚ ਰਿਕਾਰਡ ਕੰਮ ਦਾ ਪੂਰੇ ਸਾਡੇ ਬਹੁਤ ਸਤਿਕਾਰਯੋਗ ਮੀਡੀਆ ਦੇ ਸਾਥੀ ਵੀ ਬੈਠੇ ਆ ਜਿੱਧਰਲੇ ਮਰਜ਼ੀ ਪਾਸੇ ਚਲੇ ਜਾਓ ਸਾਰੀਆਂ ਮੁੱਖ ਸੜਕਾਂ ਜਿਹੜੀਆਂ 18 ਫੁੱਟ ਹੋਈਆਂ ਕਦੀ ਆਪ ਜੀ ਨੇ ਡਿਮਾਂਡ ਵੀ ਨਹੀਂ ਕੀਤੀ ਸੀ ਪਰ ਮੈਨੂੰ ਪਤਾ ਸੀ ਕਿ ਇੱਧਰੋਂ مین ਰੋਡ ਤੋਂ ਲੈ ਕੇ ਐਨ ਮਾਤਾ ਜਲਫਾ ਮਾਤਾ ਤੱਕ ਸਾਰੀਆਂ ਸੜਕਾਂ ਫਿਰ ਇੱਧਰ ਨੂੰ ਵੀ ਅਸੀਂ ਉਹ 18 ਫੁੱਟ ਕਰ ਰਹੇ ਜਿੰਨੀਆਂ ਪ੍ਰਮੁੱਖ ਸੜਕਾਂ ਨੇ ਕੱਲੇ ਥੋੜੇ ਪਿੰਡਾਂ 'ਚ ਨਹੀਂ ਤੁਸੀਂ ਸੁਹਾਵੀਪੁਰ ਚਲੇ ਜਾਓ ਬਾਸ ਚਲੇ ਜਾਓ ਕੋ ਵਾਟਸਐਪ ਚਲੇ ਜਾਓ ਤੁਸੀਂ ਉੱਧਰ ਸਰਸਾ ਨੰਗਰ ਆਲੂਵਾਲ ਬਾਨਪੁਰ ਚਲੇ ਜਾਓ ਤੁਸੀਂ ਚੰਗਰ ਚ ਚਲੇ ਜਾਓ ਤੁਸੀਂ ਸਾਹਮਣੇ ਵਾਲੇ ਪਿੰਡਾਂ 'ਚ ਚਲੇ ਜਾਓ ਜਿੰਦਬੜੀ ਚਲੇ ਜਾਓ ਤੁਸੀਂ ਦਰਿਆ ਦੇ ਪਾਰ ਚਲੇ ਜਾਓ ਨਾਨਗਰਾਂ ਚਲੇ ਜਾਓ ਛੁੱਟੇਵਾਲ ਚਲੇ ਜਾਓ ਸੈਕੀਓਵਾਲ ਚਲੇ ਜਾਓ ਭਨਾਮ ਚਲੇ ਜਾਓ ਜੇਕਰ ਨiyet ਹੋਵੇ ਇਕੋ ਸ਼ੌਂਕ ਹੈ ਕਿ ਆਪਣੇ ਇਲਾਕੇ ਲਈ ਆਪਣੀ ਧਰਤੀ ਲਈ ਕੰਮ ਕਰਨਾ ਮੁੱਖ ਸੜਕ ਵੀ ਪਾਸ ਕਰਾ ਕੇ ਲੈ ਕੇ ਆਉਣਾ ਇਸ ਦਾ ਵੀ ਕੰਮ ਦੋ ਐਕਵੀਜ਼ੀਸ਼ਨ ਦਾ ਕੰਮ ਸ਼ੁਰੂ ਹੋ ਗਿਆ ਅਕਵਾਰਾਂ ਚ ਆ ਗਿਆ ਕਿਸਾਨਾਂ ਦੇ ਦੁਕਾਨਦਾਰਾਂ ਦੇ ਖਾਤਿਆਂ ਵਿੱਚ ਪੈਸੇ ਪੈਣ ਲੱਗ ਜਾਨੇ ਤੇ ਇਧਰ ਵੀ ਕੰਮ ਸ਼ੁਰੂ ਹੋ ਗਿਆ ਮੈਨੂੰ ਕੰਮ ਦਾ ਸ਼ੌਂਕ ਹੈ ਆਪਣੀ ਧਰਤੀ ਲਈ ਆਪਣੀ ਧਰਤੀ ਲਈ ਕੰਮ ਕਰਨਾ ਤੇ ਮੈਨੂੰ ਬੜੀ ਖੁਸ਼ੀ ਹੈ ਕਿ ਖਾਸ ਕਰਕੇ ਸਾਡੇ ਇਹਨਾਂ ਪਿੰਡਾਂ ਦੇ ਚਾਹੇ ਉਹ ਉੱਪਰ ਦੇ ਨਿਕੋਣ ਅੰਦਲ ਦੇ ਸਰਪੰਚ ਸਾਹਿਬ ਹੋਣ ਸਾਡਾ ਵੀ ਬਬਲੂ ਬੈਠਾ ਨਿਕੂੜੰਗਲੇ ਇట్లా ਨੀਰੇ ਸਾਰੇ ਜਿਹੜੇ ਸਾਡੇ ਸਰਪੰਚ ਸਾਹਿਬ ਇੱਥੇ ਟੁਕਲੀ ਨੂੰ ਸੇਠੀ ਹੋਵੇ ਕੋਪਾਲ ਵੀਰ ਹੋਵੇ ਗਿਆ ਫਿਰ ਸਾਡੇ ਸਾਰੇ ਸੇਖੋਂ ਸਾਹਿਬ ਸਾਡਾ ਪਰਿਵਾਰ ਹੈ ਹਿਟਲੀ ਵਾਲੇ ਪੁਰ ਤੋਂ ਸੁਰੇਂਦਰ ਸਿੰਘ ਇਹ ਸਾਰੇ ਪਿੰਡਾਂ ਚ ਸ਼ਾਨਦਾਰ ਕੰਮ ਹੈ ਜਰੂਰ ਮੇਕਪੁਰ ਦੇ ਸਰਪੰਚ ਸਾਹਿਬ ਹੋ ਜਦੋਂ ਅਸੀਂ ਸਾਰੇ ਇਕੱਠੇ ਆ ਤਸੀਫ ਬੈਲਟ ਨੂੰ ਜਿਹੜਾ ਹੈ ਇੱਥੇ ਦੀ ਸੜਕਾਂ ਇੱਥੇ ਦੇ ਜਿਹੜਾ ਪਾਣੀ ਦਾ ਨਿਕਾਸ ਇਹਨਾਂ ਦੇ ਪਿੰਡ ਦੇ ਵਿੱਚ ਇੰਨੀ ਪੁਰਾਣੀ ਲਿਫਟ ਇਰੀਗੇਸ਼ਨ ਸਕੀਮ ਸੀ ਪਰ ਚੱਲੀ ਗਈ ਨਹੀਂ ਖੇਤਾਂ ਨੂੰ ਪਾਣੀ ਹੋਣ ਲੱਗ ਰਿਹਾ ਹੈ ਜਾਲ ਵੀ ਲਾਵਾਂਗੇ ਜੋ ਜੋ ਇਸ ਇਲਾਕੇ ਦੇ ਜੋ ਜੋ ਇਹਨਾਂ ਪਿੰਡਾਂ ਦੀ ਡਿਮਾਂਡ ਸੀ ਅਜ ਤੱਕ ਕਿਸੇ ਨੇ ਬਾਣੀ ਕੋਈ ਜਦਕੀ ਵੱਡੇ ਵੱਡੇ ਘਰਾਣੇ ਇਸ ਇਲਾਕੇ ਚ ਰਹਿੰਦੇ ਸੀ ਸਿਰਫ ਲੋਕਾਂ ਦੀਆਂ ਜ਼ਮੀਨਾਂ ਕਬੀਆਂ ਲੋਕਾਂ ਤੇ ਪਰਚੇ ਕਰਾਏ ਲੋਕਾਂ ਨੂੰ ਜਾਣੇ ਉਹਨਾਂ ਦੇ ਸਿਰ ਦਬਕੇ ਮਾਰੇ ਸਵਾਲਿਆ ਕਿਸੇ ਦਾ ਕੁਛ ਨਹੀਂ ਅੱਜ ਤੁਸੀਂ ਇਸ ਇਹਨਾਂ ਪਿੰਡਾਂ ਚ ਜਾ ਕੇ ਦੇਖੋ ਵਿਕਾਸ ਦੀ ਹਨੇਰੀ ਆਈ ਹੈ ਤੇ ਅਸੀਂ ਇਸ ਨੂੰ ਹੋਰ ਵਧੀਆ ਕਰਕੇ ਆਪਣੇ ਇਸ ਇਲਾਕੇ ਨੂੰ ਚਮਕਾਣਾ ਹੈ ਆਪ ਸਭ ਦਾ ਸਾਰੇ ਹੀ ਮੇਰੇ ਸਾਰੇ ਟੀਮ ਦਾ ਸੜੀ ਆਮਾ ਦੀ ਪਾਰਟੀ ਦੀ ਥੋੜੀ ਸਾਰੀ ਲੀਡਰਸ਼ਿਪ ਦਾ ਸਭ ਦਾ ਬਹੁਤ ਬਹੁਤ ਧੰਨਵਾਦ ਹੈ ਆਪ ਸਭ ਦਾ ਬਹੁਤ ਬਹੁਤ ਧੰਨਵਾਦ